ਸਤਿ ਸ੍ਰੀ ਅਕਾਲ ਦੋਸਤੋ, ਇਹ ਨੇ ਮੇਰੇ ਪਿੰਡ ਦੇ ਗੱਗੀ ਬਾਈ। ਇਹਨਾਂ ਦਾ ਕਟਿੰਗ ਦਾ ਕੰਮ ਆ, ਪਰ ਕਟਿੰਗ ਦੇ ਕੰਮ ਦੇ ਨਾਲ ਨਾਲ ਇਹਨਾਂ ਕੋਲ ਇੱਕ ਕਲਾਕਾਰੀ ਅਜੀਬ ਹੈ। ਇਹਨੇ ਕੋਲੇ ਨਾ ਇਹ ਕਣਕ ਦੇ ਦਾਣੇ ਆ, ਛੋਲਿਆਂ ਦੇ ਦਾਣੇ ਆ, ਸੀਖਾਂ ਹੈ, ਜਿਨ੍ਹਾਂ ਤੇ ਕਾਫੀ ਕੁਝ ਲਿਖਿਆ ਹੋਇਆ। ਇਹ ਬਾਈ ਤੋਂ ਜਾਣਦੇ ਆ ਵੀ ਇਹ ਤੇ ਕੀ ਕੁਝ ਲਿਖਿਆ। ਹਾਂ ਬਾਈ।
ਇਹ ਨਾ ਜਿਹੜੀ ਆਹ ਛੋਲਿਆਂ ਦਾ ਦਾਣਾ ਹੁੰਦਾ ਛੋਟਾ, ਇਹਦੇ ਸਾਰੇ ਤੇ ABC ਲਿਖੀ ਵੀ ਹੈ ਇੱਕ ਦਾਣੇ ਤੇ।
ਹਾਂ, ਆਹ ਤੁਸੀਂ ਦੇਖ ਸਕਦੇ ਹੋ, ਜਮਾ ਬਿਲਕੁਲ ਛੋਟਾ ਦਾਣਾ ਹੈ ਤੇ ਸਾਰੀ ਸਾਰੀ ABC ਲਿਖੀ ਹੈ।
ਸਾਰੀ ABC ਲਿਖੀ ਵੀ ਹੈ ਇਹਦੇ ਇੱਕ ਦਾਣੇ ਤੇ।
ਅੱਛਾ, ਤੇ ਹੋਰ?
ਆਹ ਦੋ ਚੌਲ ਦੇ ਦਾਣੇ ਆ, ਇਹਨਾਂ ਦੇ ਸਾਰਿਆਂ ਤੇ ABC ਤੇ ਲਿਖੀ ਵੀ ਹੈ। ਕਣਕ ਦੇ ਨੌ।
ਸੀਖਾਂ ਦੀ ਡੱਬੀ ਤੇ ਕੀ ਲਿਖਿਆ ਆਇਆ ਉਹ ਤੇ?
ਇਹ ਸੀਖਾਂ ਤੇ?
ਸੀਖਾਂ ਦੇ।
ਸੀਖਾਂ ਤੇ ਵੀ ABC ਲਿਖੀ ਵੀ ਹੈ ਤੇ ਊੜਾ ਐੜਾ। ਇੱਕੋ ਸੀਖ ਤੇ, ਤੇ 50 ਤੱਕ ਗਿਣਤੀ।
ਦੇਖੀਂ, ਕਰੀਂ ਉਰੇ ਕੁਛ ਨਾ ਕੁਛ।
ਮੈਂ 9 ਤੱਕ ਵੈਸੇ ਗਿਣ ਵੀ, ਆਹ ਤਾਂ ਵੈਸੇ ਹੋਰ ਆ ਕੁਛ। 9 ਤੱਕ ਮੈਂ ਗਿਣਤੀ ਵੀ ਕਰ ਲੈਨਾ ਹੈਗਾ। 9 ਤੇ ਮੈਂ 50 ਤੱਕ ਗਿਣਤੀ ਲਿਖ ਲੈਨਾ ਹੈਗਾ।
ਠੀਕ ਹੈ।
ਆਹ 9 ਤੇ, ਆਹ 9 ਤੇ 50 ਤੱਕ।
9 ਤੇ।
ਆਹ ਦੇਖੋ ਜੀ, ਕਣਕ ਦੇ ਦਾਣੇ ਤੇ ABC ਹੈਗੀ, ਡੇਢ ਕੁ ਦਾਣੇ ਤੇ ਹੈ।
ABC।
ਸਾਰੀ ਕਣਕ ਦੇ ਦਾਣੇ ਤੇ ਹੈ। ਬਾਕੀ ਹੋਰ ਗਾਂਹ ਦੀ ਗਾਂਹ ਆਪਾਂ ਵਧਾਈ ਚੱਲਦੇ ਹਾਂ ਜਿਵੇਂ ਜਿਵੇਂ ਲੋਟ ਆਉਂਦਾ ਹੈਗਾ।
ਬਸ ਇਹਨਾਂ ਦਾ ਇੱਕ ਐਂ ਜੀ, ਜਦੋਂ ਇਹਨਾਂ ਨੇ ਕੁਛ ਲਿਖ ਲਿਆ, ਨਾਲ ਦੀ ਨਾਲ ਡੱਬੀ 'ਚ ਪਾ ਕੇ ਰੱਖ ਲੈਣੀ ਹੈ ਚੀਜ਼।
ਕਮੈਂਟਾਂ ਵਾਲੇ ਮੇਰੇ ਵੀਰ ਕਹਿ ਦੇਣਗੇ, ਪਹਿਲਾਂ ਪਰਚੀਆਂ ਬਣਾਉਂਦਾ ਰਿਹਾ ਹੋਊਗਾ, ਪਰ ਨਹੀਂ ਯਾਰ, ਐ ਨਹੀਂ, ਇਹ ਤਾਂ ਉੱਤੋਂ ਦੀ ਹੈ ਕੰਮ।
ਅੱਛਾ, ਪੇਪਰਾਂ ਵਾਲੀਆਂ ਪਰਚੀਆਂ। ਅੱਛਾ।
ਪਰ ਇਹ ਉਹਦੇ ਉੱਤੋਂ ਦੀ ਹੈ ਨਾ ਕੰਮ।
ਸਹੀ ਗੱਲ ਹੈ। ਇੰਨਾ ਬਰੀਕ ਯਾਰ, ਇੱਕ ਦਾਣੇ ਤੇ ਉਰੇ ਕਰੀਂ।
ਹਾਂ, ਆਹ ਦੇਖੋ, ਆਹ ਸਾਰਾ ਲਿਖਿਆ ਹੋਇਆ ABC। ਸਾਰੀ ਆਹ ਲਾਸਟ ਵਾਲੇ ਅੱਖਰ ਆ ਗਏ। ਆਹ ਲਾਸਟ ਵਾਲੇ।
ਹਜੇ ਆਪ ਨੂੰ ਆਪਾਂ ਨੂੰ ਘੱਟ ਪਤਾ ਲੱਗਦਾ, ਇਹ ਪਹਿਲਾਂ ਹੀ ਦੱਸ ਦਿੰਦਾ ਇੱਥੇ ਆਹ ਕੁਛ ਲਿਖਿਆ ਪਿਆ।
ਸ਼ੀਸ਼ੇ ਚ ਆਉਣਾ ਨਹੀਂਗਾ, ਨਹੀਂ ਤਾਂ ਮੈਂ ਤੈਨੂੰ ਸ਼ੀਸ਼ੇ
ਅੱਛਾ, ਸ਼ੀਸ਼ੇ ਨਾਲ ਲਿਖਦਾ ਉਹਨਾਂ ਨਾਲ?
ਸ਼ੀਸ਼ਾ ਵੀ ਮੈਂ ਵਰਤ ਲੈਨਾ ਹੁੰਦਾ ਵੈਸੇ ਕਦੇ ਕਦੇ, ਨਹੀਂ ਵਰਤਦਾ ਨਹੀਂ, ਜ਼ਿਆਦਾ ਨਹੀਂ ਵਰਤਦਾ ਮੈਂ। ਇਹ ਮੈਂ ਵੇਖਣ ਖਾਤਰ ਹੀ ਵਰਤਦਾ, ਜੇ ਤੇਰੀ ਆਉਂਦੀ ਹੈ ਵੀਡੀਓ, ਤੇਰੀ ਆਉਂਦੀ ਹੈ। ਇਹ ਤਾਂ ਲਿਆਂਦਾ ਵੀ ਥੋੜੇ ਦਿਨ ਹੀ ਹੋਏ ਆ।
ਠੀਕ ਹੈ।
ਤੁਹਾਡੀ ਆਉਂਦੀ ਹੈ, ਦੇਖੋ।
ਨਹੀਂ, ਉਹ ਚੀਜ਼ ਨਹੀਂ ਬਣਦੀ ਇਹ ਸ਼ੀਸ਼ੇ 'ਚ ਆਉਂਦੀ।
ਨਹੀਂ
ਉਵੇਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ। ਠੀਕ ਹੈ ਬਾਈ, ਇਹ ਨੇ ਸਾਡੇ ਗੱਗੀ ਬਾਈ, ਕਟਿੰਗ ਦਾ ਕੰਮ ਇਹਨਾਂ ਦਾ, ਜੈ ਸਿੰਘ ਵਾਲਾ ਪਿੰਡ ਹੈ ਬਠਿੰਡੇ ਜ਼ਿਲ੍ਹੇ 'ਚ, ਤੇ ਆਹ ਬਾਈ ਦੀ ਕਲਾਕਾਰੀ ਹੈ। ਤੇ ਛੋਲਿਆਂ ਦੇ ਦਾਣਿਆਂ ਦਾ ਵੀ ਪੈਕਟ ਹੀ ਰੱਖੀ ਬੈਠਾ ਇਹ ਕੋਲੇ, ਜਦੋਂ ਚਿੱਤ ਮੰਨਦਾ ਲਿਖਣ ਲੱਗ ਜਾਂਦਾ।
ਕੋਲੇ ਪੈਕਟ ਹੀ ਹੁੰਦਾ ਨਾ ਫਿਰ। ਜਦੋਂ ਜੀ ਜਿਹਾ ਕਰਦਾ, ਮੋਬਾਈਲ ਮੇਰੇ ਕੋਲੇ ਹੈ ਨਹੀਂ, ਘੱਟ ਯੂਜ਼ ਕਰਦਾ ਮੈਂ। ਹਾਂ। ਇਹ ਚੀਜ਼ ਵੱਧ ਯੂਜ਼ ਕਰਦਾ ਮੈਂ।
ਇਹ ਵੀ ਹੈਗਾ ਨਾ, ਕੋਈ ਮੋਬਾਈਲ ਨਹੀਂ ਇਹਦੇ ਕੋਲੇ ਹੁੰਦਾ, ਇਹਦੇ ਕੋਲੇ ਬਸ ਦੁਕਾਨ ਤੇ ਹੀ ਆਉਣਾ ਪੈਂਦਾ, ਫੋਨ ਕਰਕੇ ਤਾਂ ਬਣਦੀ ਨਹੀਂ ਗੱਲ। ਤੇ ਜਦੋਂ ਵਿਹਲਾ ਤੇ ਬਸ ਇਹੀ ਆਪਦੀ ਕਲਾਕਾਰੀ 'ਚ ਹੀ ਲੱਗਿਆ ਰਹਿੰਦਾ। ਠੀਕ ਹੈ ਗੱਗੀ ਬਾਈ, ਧੰਨਵਾਦ ਜੀ।
ਧੰਨਵਾਦ, thank you by.